ਕੱਲ ਵੀ ਤੁਹਾਡੇ ਨਾਲ ਸੀ, ਅੱਜ ਵੀ ਆ ਤੇ ਰਹਾਂਗੇ। ਡਿੰਪੀ ਢਿੱਲੋਂ ਜਿੰਦਾਬਾਦ, ਡਿੰਪੀ ਢਿੱਲੋਂ ਜਿੰਦਾਬਾਦ, ਸਨੀ ਢਿੱਲੋਂ ਜਿੰਦਾਬਾਦ, ਅਬੇ ਢਿੱਲੋਂ ਜਿੰਦਾਬਾਦ। ਕੱਲ ਵੀ ਤੁਹਾਡੇ ਨਾਲ ਸੀ, ਅੱਜ ਵੀ ਆ ਤੇ ਰਹਾਂਗੇ। ਡਿੰਪੀ ਢਿੱਲੋਂ ਜਿੰਦਾਬਾਦ, ਡਿੰਪੀ ਢਿੱਲੋਂ ਜਿੰਦਾਬਾਦ, ਸਨੀ ਢਿੱਲੋਂ ਜਿੰਦਾਬਾਦ, ਅਬੇ ਢਿੱਲੋਂ ਜਿੰਦਾਬਾਦ।
ਕੋਈ ਆਪਦਾ ਥੋੜੀ ਸੱਟ ਮਾਰੇ ਫਿਰ ਦਰਦ ਥੋੜਾ ਜ਼ਿਆਦਾ। ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ, ਮਿਹਨਤ ਕਰਨ ਵਾਲੀ, ਵਫਾਦਾਰੀ ਵਿਖਾਉਣ ਵਾਲੀ ਸੀ। ਇੱਕ ਵੀਡੀਓ ਬਣਾਈ ਆ। ਅੱਜ ਪਹਿਲੀ ਵਾਰੀ ਹੋਇਆ ਕਿ ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜੀ ਸੱਟ ਮਾਰੇ ਫਿਰ ਦਰਦ ਥੋੜਾ ਜ਼ਿਆਦਾ। ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ, ਮਿਹਨਤ ਕਰਨ ਵਾਲੀ, ਵਫਾਦਾਰੀ ਵਿਖਾਉਣ ਵਾਲੀ। ਪਰ ਚਲੋ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਇਹੀ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦਿਓ। ਆਪਦਾ ਥੋੜੀ ਸੱਟ ਮਾਰੇ ਫਿਰ ਦਰਦ ਥੋੜਾ ਜ਼ਿਆਦਾ। ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ, ਮਿਹਨਤ ਕਰਨ ਵਾਲੀ, ਵਫਾਦਾਰੀ ਵਿਖਾਉਣ ਵਾਲੀ ਸੀ। ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦਿਓ। ਉਸੇ ਦੀ ਭੇਟ ਮੈਂ ਚੜ੍ਹ ਗਿਆ। ਬੜਾ ਇਤਬਾਰ ਤੇ ਵਿਸ਼ਵਾਸ ਕੀਤਾ ਸੀ। ਇੱਕ ਵੀਡੀਓ ਬਣਾਈ ਆ। ਅੱਜ ਪਹਿਲੀ ਵਾਰੀ ਹੋਇਆ ਕਿ ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜੀ ਸੱਟ ਮਾਰੇ ਫਿਰ ਦਰਦ ਥੋੜਾ ਜ਼ਿਆਦਾ। ਆਪਦੇ ਵੱਲੋਂ ਤਾਂ ਕਦੇ ਕੋਈ ਕਸਰ ਨਹੀਂ ਛੱਡੀ, ਮਿਹਨਤ ਕਰਨ ਵਾਲੀ, ਵਫਾਦਾਰੀ ਵਿਖਾਉਣ ਵਾਲੀ। ਪਰ ਚਲੋ ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਇਹੀ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦੋ। ਬੜਾ ਇਤਬਾਰ ਤੇ ਵਿਸ਼ਵਾਸ ਕੀਤਾ ਸੀ ਤੇ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ। ਮੈਂ ਵੀਡੀਓ ਤੇ ਬਹਿ ਕੇ ਬਣਾ ਕੇ ਆਇਆ ਕਿਉਂਕਿ ਮੈਨੂੰ ਪਤਾ ਸੀ ਮੈਥੋਂ ਬੋਲਿਆ ਨਹੀਂ ਜਾਣਾ ਤੁਹਾਡੇ ਸਾਰਿਆਂ ਦੇ ਵਿੱਚ। ਉਹ ਵੀਡੀਓ ਤੁਸੀਂ ਸਾਰੇ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਉਹਨੂੰ ਫਾਰਵਰਡ ਕਰ ਦਿਓ। ਉਹਦੇ 'ਚ ਮੈਂ ਸਾਰੀ ਜੋ ਜੋ ਜਿਵੇਂ ਜਿਵੇਂ ਮੇਰੀ ਚੱਲੀ ਹਿਸਟਰੀ ਮੈਂ ਸਾਰੀ ਉਹਦੇ 'ਚ ਬਿਆਨ ਕੀਤੀ ਹੈ, ਉਹ ਦੱਸ ਦਿਓ। ਬਸ ਮੈਂ ਇੰਨਾ ਕੁ ਤੁਹਾਡੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਦੇਖੋ, ਅੱਜ ਤਾਂ ਸਿਰਫ ਇੰਨਾ ਹੀ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ਿਗਨੇਸ਼ਨ ਦਿੱਤਾ, ਅਸਤੀਫਾ ਦਿੱਤਾ। ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਜਾਵਾਂਗੇ ਜਾਂ ਕੁਝ ਵੀ ਹੋਊਗਾ, ਉਹ ਤੁਹਾਡੀ ਸਾਰਿਆਂ ਦੀ ਰਾਏ ਨਾਲ ਹੀ ਹੋਊਗਾ। ਇੱਕ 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 ਬੰਦੇ ਨੂੰ ਮੈਂ ਬੁਲਾ ਕੇ, ਸਾਰਿਆਂ ਦੀ ਰਾਏ ਲੈ ਕੇ, ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਲਿਆ।